ਕੀ ਕਰੀਏ ਯਾਰ, ਐਵੇਂ ਹੀ ਦਿਮਾਗ ਖਰਾਬ ਹੋਇਆ ਪਿਆ ਵਾ, ਸਮਝ ਨਹੀਂ ਆਉਂਦੀ ਕੀ ਕਰਾਂ ਕੀ ਕਰਾਂ। ਹਮ, ਹੋਰ ਦਾਦੀ ਠੀਕ ਠਾਕ ਹੋ?
ਹਾਂ ਪੁੱਤਰ, ਬੜਾ ਪਰੇਸ਼ਾਨ ਨਜ਼ਰ ਆਣ ਡਿਆ।
ਪਰੇਸ਼ਾਨ ਦਾਦੀ ਤੁਹਾਨੂੰ ਪਤਾ ਹੀ ਆ, ਐਵੇਂ ਹੀ ਖੁਆਇਸ਼ਾਂ ਵਧੀ ਜਾਂਦੀਆਂ ਰਹਿੰਦੀਆਂ ਵਾ ਤੇ ਬੰਦੇ ਦੀਆਂ, ਤੇ ਪਰੇਸ਼ਾਨ ਤੇ ਆਪ ਹੀ ਹੋਣਾ ਹੀ ਆ।
ਹਾਂ ਹਾਂ, ਕਿਹੜੀ ਗੱਲੋਂ ਪਰੇਸ਼ਾਨੀ? ਮੈਨੂੰ ਦੱਸ ਨਾ, ਮੈਂ ਉਹਦਾ ਹੱਲ ਕਰ ਦਿੰਦੀ ਆ।
ਤੁਹਾਨੂੰ ਪਤਾ ਉਹ ਗੱਡੀ ਲੈਣੀ ਸੀਗੀ ਤੇ ਉਹ ਜੇ ਬੰਦੀ ਆ ਕਿ ਛੋਟੀ ਲੈ, ਤੇ ਮਨ ਆਂਦਾ ਵਾ ਵੱਡੀ ਲੈ।
ਅੱਛਾ
ਹੁਣ ਲੈਣ ਤੇ ਲੱਗੇ ਹੀ ਆ, ਚੱਲ ਇੱਕੋ ਵਾਰੀ ਇਹ ਚੀਜ਼ਾਂ ਕਿਹੜੀਆਂ ਰੋਜ਼-ਰੋਜ਼ ਲਈਆਂ ਜਾਂਦੀਆਂ, ਤੇ ਵੱਡੀ ਲੈ ਲਈਏ, ਨਾਲੇ ਸੁੱਖ ਨਾਲ ਪਰਿਵਾਰ ਵੱਡਾ ਵਾ ਤੇ ਚਲੋ ਸਾਰੇ ਜਾਣੇ ਖੁੱਲੇ ਡੁੱਲੇ ਬਹਿ ਕੇ ਜਾ ਸਕਦੇ ਆ।
ਅੱਛਾ, ਹਾਂ ਆਹ ਤੇ ਹੈਗਾ ਹੀ ਹੈ। ਹਾਂ,
ਉਸ ਤਰ੍ਹਾਂ ਨਿੱਕੀ ਗੱਡੀ ਦੇ ਵਿੱਚ ਤੇ ਫਿਰ ਨਿੱਕੀ ਆ ਨਾ।
ਉਹ ਕੋ- ਪੁੱਤਰ, ਤੇਰੀ ਦਾਦੀ ਜੇ ਬੈਠੀ ਹੋਈ ਹੈ, ਤੂੰ ਕਾਹਨੂੰ ਪਰੇਸ਼ਾਨ ਹੋਣ ਡਿਆ ਮੈਂ?
ਦਾਦੀ ਮੈਨੂੰ ਮਾਣ ਆ ਤੁਹਾਡੇ ਤੇ ਪੂਰਾ। ਗੱਲ ਦੱਸਾਂ ਕੀ ਆ, ਵੀਹ ਕੁ ਹਜ਼ਾਰ ਰੁਪਈਏ ਤੱਕ ਮੈਂ ਮਹੀਨੇ ਦੀ ਕਿਸ਼ਤ ਭਰ ਸਕਦਾ ਵਾਂ, ਪਰ ਜੇ ਮੈਂ ਵੱਡੀ ਗੱ- ਗੱਡੀ ਲੈਂਦਾ ਨਾ ਤੇ ਕਿਸ਼ਤ ਬਣ ਜਾਂਦੀ ਤੀਹ ਬੱਤੀ ਹਜ਼ਾਰ ਰੁਪਈਆ, ਤੇ ਉਹ ਉੱਪਰਲੇ ਪੈਸੇ ਜਿਹੜੇ ਨਾ ਉਹ ਨਹੀਂ ਮੇਰੇ ਕੋਲ ਹੋਣ ਡਏ ਅਰੇਂਜ, ਕਿ ਉਹ ਕਿੱਥੋਂ ਕਰਨੇ ਆ।
ਪੁੱਤਰ, ਤੂੰ ਇੰਝ ਕਰ, ਤੂੰ ਛੋਟੀ ਗੱਡੀ ਲੈ ਲਾ। ਜਿੰਨੇ ਕੁ ਤੇਰੇ ਕੋਲ ਪੈਸੇ ਹੈਗੇ ਨਾ, ਉਨੇ 'ਚ ਹੀ ਲੈ ਲਾ।
ਉਹ ਦਾਦੀ ਗੱਲ ਦੱਸਾਂ ਕੀ, ਹੁਣ ਵੇਖੋ ਭੂਆ ਹੋਣਾ ਵੱਲ ਜਾਈਦਾ, ਉਹਨਾਂ ਕੋਲ ਸਾਰੀਆਂ ਵੱਡੀਆਂ ਗੱਡੀਆਂ ਵਾ, ਤੇ ਉਹ ਫਿਰ ਆਪ ਜਦੋਂ ਜਾਈਦਾ ਨਾ ਤੇ ਵੇਖ ਕੇ ਨਾ ਹੋਰ ਤਰ੍ਹਾਂ ਹੁੰਦਾ ਵਾ। ਇਹ ਨਹੀਂ ਕਿ ਭੂਆ ਤੋਂ ਕੋਈ ਜੈਲਸੀ ਫੀਲ ਕਰੀਦੀ ਆ, ਉਹ ਨਹੀਂ, ਪਰ ਇੱਕ ਚਲੋ ਮਨ ਚ ਆਉਂਦਾ ਹੀ ਹੈ ਕਿ ਅਸੀਂ ਵੀ ਵੱਡੀ ਗੱਡੀ ਹੋਵੇ ਸਾਡੇ ਕੋਲ ਤੇ ਅਸੀਂ ਵੀ ਵੱਡੀ ਗੱਡੀ 'ਚ ਜਾਈਏ।
ਪੁੱਤਰ, ਫਿਰ ਆਪਣਾ ਵੀ ਤਾਂ ਗੁੰਜਾਇਸ਼ ਵੇਖਣੀ ਹੈ ਨਾ।
ਗੁੰਜਾਇਸ਼ ਹੀ ਤੇ ਕਰਕੇ ਪਰੇਸ਼ਾਨ ਹੋਣ ਡਿਆ ਵਾਂ ਕਿ।
ਪੁੱਤਰ, ਹੁਣ ਤੂੰ ਚਾਹੁੰਦਾ ਕੀ ਹੈ?
ਦਾਦੀ ਚਾਹੁੰਦਾ ਮੈਂ ਇਹੋ ਹੀ ਆ ਕਿ ਚਲੋ ਕੋਈ ਮਸਲਾ ਹੱਲ ਹੋ ਜੇ ਤੇ ਨਾ ਗੱਡੀ ਵੱਡੀ ਲੈ ਲਈਏ।
ਤੇ ਤੂੰ ਇੱਥੇ ਕਿਹੜੀ ਗੱਲ ਹੈਗੀ ਆ? ਆ ਮੇਰੀ ਜਿਹੜੀ ਪੈਨਸ਼ਨ ਆਉਂਦੀ ਆ, ਉਹ ਤੇ ਲੋਨ ਲੈ ਲਾ।
ਨਹੀਂ, ਬਾਅਦ ਚੋਂ ਸਾਰੇ ਘਰਦਿਆਂ ਨੇ ਰੌਲਾ ਪਾਉਣਾ ਵਾ, ਦਾਦੀ ਦੇ ਪੈਨਸ਼ਨ ਤੇ ਲੋਨ ਲੈ ਕੇ ਤੇ ਗੱਡੀ ਲੈ ਲਗਿਆ ਵਾ।
ਹਾਏ ਹਾਏ, ਕੋਈ ਨਹੀਂ ਕੁਛ ਕਹਿੰਦਾ।
ਭੂਆ ਨੇ ਵੱਖਰਾ ਆ ਕੇ ਰੌਲਾ ਪੈਣਾ, ਤੁਸੀਂ ਦਾਦੀ ਨੂੰ ਲੁੱਟਣ ਤੇ ਹੋਏ ਜੇ।
ਉਹ ਨਹੀਂ ਕੋਈ ਵੀ ਕੁਛ ਕਹਿੰਦਾ। ਜਦ ਵੇਖ ਮੇਰੇ ਕੋਲ ਜਦ ਪੈਸਾ ਜੋ ਹੋਗਾ ਤੇ ਇੱਥੇ ਕਿਹੜੀ ਗੱਲ ਹੈਗੀ ਆ?
ਵੇਖ ਲਓ ਤੁਸੀਂ, ਵਿਚਾਰ ਲਓ ਫੇਰ ਨਾ ਕਿਉਂ।
ਉਹ ਕੋਈ ਗੱਲ ਨਹੀਂ ਗੀ ਪੁੱਤਰ, ਤੂੰ ਲੈ, ਤੂੰ ਚਿੰਤਾ ਹੀ ਨਾ ਕਰ। ਅਸੀਂ ਵੀ ਤੇ ਬੈਠ ਕੇ ਵਿੱਚ ਜਾਇਆ ਹੀ ਕਰਨਾ ਹੈ। ਅਸੀਂ ਵੀ ਤੇ ਸੈਲ ਸੂਲ ਕਰਿਆ ਕਰਾਂਗੇ।
ਚੱਲ ਚੱਲ ਠੀਕ ਆ ਦਾਦੀ, ਧੰਨਵਾਦ ਤੁਹਾਡਾ।
ਹਾਂ, ਲੈ ਲੈ ਲੈ, ਕੋਈ ਨਹੀਂ।
ਆਪਾਂ ਫਿਰ ਸਵੇਰੇ ਇਕੱਠੇ ਚੱਲਦੇ ਆਂ ਤੇ ਇਕੱਠੇ ਗੱਡੀ ਲੈ ਕੇ ਆਉਂਦੇ ਹਾਂ।
ਹਾਂ, ਚੱਲ ਠੀਕ ਹੈ, ਮੈਨੂੰ ਵੀ ਨਾਲ ਸਗੋਂ ਲੈ ਕੇ ਜਾਈਂ, ਗੱਡੀ ਲੈਣ ਜਾਣਾ ਹੈ।
ਇਕੱਠੇ ਚੱਲਦੇ ਹਾਂ ਆਪਾਂ ਸਵੇਰੇ, ਤੁਸੀਂ ਤਿਆਰੀ ਕਰੋ, ਵਧੀਆ ਜਿਹਾ ਸੂਟ ਕੱਢ ਲਓ, ਆਪਾਂ ਫਿਰ ਸਵੇਰੇ ਜਾਣਾ ਜੇ।
ਹਾਂ ਹਾਂ ਹਾਂ, ਜ਼ਰੂਰ ਜ਼ਰੂਰ ਕੇ।
ਮੈਂ ਅੱਜ ਜਾ ਕੇ ਤੇ ਸਾਰਾ ਕੁਝ ਫਿਰ ਕਰ ਆਉਣਾ ਵਾ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਦਾਦੀ।
ਕੀ ਗੱਲਾਂ ਚੱਲਣ ਦੀਆਂ? ਵੱਡੀ ਗੱਡੀ ਲੱਗੇ ਜੇ ਲੈਣ?
ਆਹੋ, ਦਾਦੀ ਆਂਦੀ ਮੈਂ ਬੈਠੀ ਆ, ਜਾ ਜਾ ਕੇ ਗੱਡੀ ਵੱਡੀ ਲੈ, ਨਿੱਕੀ ਨਹੀਂ ਲੈਣੀ।
ਹਾਂ
ਦਾਦੀ ਨੇ ਤੇ ਸਾਰਾ ਮੇਰਾ ਬੋਝ ਹੀ ਦਿਮਾਗ ਦਾ ਹੌਲਾ ਕਰਤਾ।
ਸੱਚੀ ਦਾਦੀ?
ਹਾਂ, ਮੈਂ ਤੇ ਆਪ ਹੀ ਇਹਨੂੰ ਕਿਹਾ ਵੈ, ਮੈਂ ਕਿਹਾ ਤੂੰ ਚਿੰਤਾ ਹੀ ਨਾ ਕਰ, ਇੱਥੇ ਕਿਹੜੀ ਗੱਲ ਹੈਗੀ, ਮੇਰੀ ਪੈਨਸ਼ਨ ਆਉਂਦੀ, ਉੱਥੇ ਲਵੇ ਲੋਨ।
ਮੈਂ ਵੀ ਬਹਿਣਾ ਵੱਡੀ ਗੱਡੀ 'ਚ।
ਹਾਂ, ਆਪਾਂ ਕੱਲ ਸਾਰੇ ਜਣੇ ਨੇ ਲੈਣ ਜਾਣੀ ਗੱਡੀ।
ਅੱਛਾ, ਕੱਲ ਲੈਣ ਜਾਣੀ ਆ?
ਚਲੋ ਤਿਆਰੀ ਕਰੋ, ਤੂੰ ਵੀ ਵਧੀਆ ਜਿਹਾ ਸੂਟ ਕੱਢ ਲਾ, ਆਪਾਂ ਕੱਲ ਚੱਲਾਂਗੇ ਲੈਣ।
ਹਾਂ, ਕੱਲ ਲੈਣ ਜਾਣੀ ਆਪਾਂ ਗੱਡੀ। ਆਹ
ਸੂਟ ਤੇ ਮੈਂ ਕੱਢ ਲਾਂਗੀ, ਮੰਮੀ ਨੂੰ ਵੀ ਕਹਿ ਦਿੰਨੇ ਆ, ਉਹ ਵੀ ਰੈਡੀ ਹੋ ਜਾਣਗੇ, ਸਾਰੇ ਜਾਣੇ ਇਕੱਠੇ ਜਾਵਾਂਗੇ।
ਆਹੋ ਆਹੋ, ਉਹ ਕਹਿੰਦਾ ਆਪਾਂ, ਹਾਂ, ਆਪਾਂ ਸਾਰੇ ਜਣੇ ਜਾਵਾਂਗੇ, ਸਾਰੇ ਤੇਰੇ ਆਵਾਂਗੇ। ਪਹਿਲਾਂ ਸਭ ਤੋਂ ਪਹਿਲਾਂ ਪਤਾ ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਜਾਣਾ ਆਪਾਂ ਗੁਰਦੁਆਰੇ
ਸਹੀ ਗੱਲ ਆ, ਸਹੀ ਗੱਲ,
ਹਾਂਜੀ।
ਮੱਥਾ ਟੇਕਣ, ਬਾਬਾ ਜੀ ਦੀ ਓਟ ਆਸਰਾ ਲੈ ਕੇ ਫਿਰ ਅਸੀਂ ਗੱਡੀ ਘਰ ਲਿਆਣੀ ਹੈ।
ਠੀਕ ਹੈ, ਜਿਵੇਂ
ਸਹੀ ਗੱਲ ਆ ਦਾਦੀ।
ਠੀਕ ਹੈ ਨਾ?
ਤੁਸੀਂ ਕਹੋਗੇ ਨਾ ਦਾਦੀ ਜੀ, ਉਵੇਂ ਹੀ ਹੋਊਗਾ।
ਹਾਂ, ਬਸ ਕੱਲ ਆਪਾਂ ਜ਼ਰੂਰ ਜਾਣਾ ਤੇ ਕੱਲ ਗੁਰਦੁਆਰੇ ਮੱਥਾ ਟੇਕ ਕੇ, ਪ੍ਰਸ਼ਾਦ ਕਰਾ ਕੇ, ਫਿਰ ਸੁੱਖ ਨਾਲ ਆਪਾਂ ਗੱਡੀ ਘਰ ਲੈਣੀ ਕਹਿੰਦੀ।
ਚਲੋ ਠੀਕ ਆ। ਤੇ ਦਾਦੀ ਜੀ, ਭੂਆ ਜੀ ਨੂੰ ਕਰਤਾ ਸੀ ਤੁਸੀਂ ਫੋਨ, ਉਹ ਆਂਦੇ ਆ?
ਹਾਂ, ਉਹਨਾਂ ਨੇ ਵੀ ਆਉਣਾ ਵੈ।
ਨਹੀਂ, ਉਹਨਾਂ ਨੇ ਕੀ ਕਰਨਾ ਹੋਣਾ ਦਾਦੀ?
ਉਹ ਤੁਹਾਨੂੰ ਪਤਾ ਤੇ ਆ, ਉਹ ਆਂਦੇ ਤੇ ਹੈ ਨਹੀਂ ਆ, ਕਿੰਨਾ ਟਾਈਮ ਹੋ ਗਿਆ ਆਏ ਨਹੀਂ ਆ ਭੂਆ ਜੀ। ਤੇ ਫਿਰ ਮੈਂ ਹੀ ਕਿਹਾ ਸੀਗਾ ਦਾਦੀ ਜੀ ਨੂੰ ਕਿ ਆਪਾਂ ਨਾ ਭੂਆ ਜੀ ਨੂੰ ਬੁਲਾ ਲੈਨੇ ਆ, ਤੇ ਉਹ ਆਪਾਂ ਨਾ ਦੋਵਾਂ ਨੇ ਜਾਣਾ ਵਾ ਬਾਜ਼ਾਰ ਥੋੜਾ ਜਿਹਾ, ਭੂਆ ਜੀ ਵਾਸਤੇ ਸੂਟ ਤੇ ਝੁਮਕੀਆਂ ਬਣਵਾਉਣੀਆਂ ਵਾ।
ਭੂਆ ਨੇ ਅੱਜ ਆਉਣਾ ਕਿ ਕੱਲ ਆਉਣਾ ਵਾ?
ਨਹੀਂ, ਭੂਆ ਜੀ ਨੇ ਅੱਜ ਹੀ ਆਣਾ ਵਾ। ਏਦਾਂ ਕਰਾਂਗੇ, ਭੂਆ ਜੀ ਨੂੰ ਵੀ ਨਾਲ ਹੀ ਲੈ ਚੱਲਾਂਗੇ।
ਸਹੀ ਗੱਲ ਆ, ਭੂਆ ਨੇ ਰਹਿਣਾ ਤੇ ਹੈ ਨਹੀਂ ਆ। ਭੂਆ ਨੂੰ ਨਾ ਦਾਦੀ ਜ਼ੋਰ ਪਾ ਕੇ ਤੇ ਰਾਤ ਰੱਖ ਲਓ ਤੇ ਸਵੇਰੇ ਆਪਾਂ ਇਕੱਠੇ ਚੱਲਾਂਗੇ।
ਨਹੀਂ ਪੁੱਤਰ, ਮੈਂ ਤੇ ਭੂਆ ਜੀ ਨੂੰ ਪਤਾ ਕਿਉਂ ਸੱਦਿਆ? ਉਹ ਤੇ ਮੈਨੂੰ ਕੰਮ ਹੈਗਾ ਸੀ।
ਆਹੋ, ਤੇ ਰਾਤ ਰੱਖ ਲਓ ਨਾ ਉਹਨਾਂ ਨੂੰ, ਸਵੇਰੇ ਗੱਡੀ ਲੈਣ ਇਕੱਠੇ ਚੱਲ ਪਾਂਗੇ।
ਚੱਲ ਵੇਖ ਲੈਂਦੇ ਹਾਂ, ਜੇ ਉਹ ਰਵੇਗੀ ਤੇ ਠੀਕ ਹੈ, ਨਾ ਰਹੇਗੀ ਤੇ ਉਹਦੀ ਮਰਜ਼ੀ।
ਹੂੰ।
ਵੈਸੇ ਤਾਂ ਇਹਨੇ ਮੈਂ ਤਾਂ ਹੀ ਸੱਦਿਆ, ਮੈਨੂੰ ਥੋੜ੍ਹਾ ਜਿਹਾ ਨਾ ਉਹਦੇ ਨਾਲ ਕੰਮ ਹੈਗਾ ਸੀ।
ਚੱਲ ਕੋਈ ਨਹੀਂ, ਮੈਂ ਭੂਆ ਨੂੰ ਕਹਿ ਦੂੰਗਾ ਭੂਆ ਰਾਤ ਰਹਿ ਪਓ, ਮੇਰੀ ਨਹੀਂ ਗੱਲ ਟਾਲਦੇ ਉਹ।
ਹਾਂ ਹਾਂ, ਆਪਾਂ ਕਹਿ ਦਾਂਗੇ, ਉਹਨਾਂ ਨੇ ਰਹਿ ਪੈਣਾ ਸਾਡੇ ਕਹਿਣ ਤੇ।
ਹਾਂ, ਚੱਲ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ। ਚਲੋ ਠੀਕ ਹੈ।
ਚਲੋ ਠੀਕ ਆ ਦਾਦੀ।
ਹੈਲੋ। ਹਾਂ ਜਸਵੀਰ, ਕਦੋਂ ਆਣਾ? ਉਡੀਕਦੇ ਪਏ ਹਾਂ ਅਸੀਂ ਸਾਰੇ। ਅੱਛਾ, ਤੁਰ ਪਏ ਹੋ, ਰਸਤੇ 'ਚ ਹੀ ਹੋ? ਚਲ ਆਈਓ ਫਿਰ, ਆਈਓ, ਉਡੀਕਦੇ ਪਏ ਹਾਂ ਸਾਰੇ।
ਮੰਮੀ, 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 ਤੁਹਾਨੂੰ ਪਤਾ ਨਾ ਗੱਡੀ ਲੈਣੀ ਸੀਗੀ ਵੱਡੀ, ਤੇ ਉਹ ਲਈ ਨਹੀਂ ਸੀ ਜਾਣ ਡਈ ਕਿਉਂਕਿ ਅਫੋਰਡ ਨਹੀਂ ਸੀ ਹੋ ਰਹੀ।
ਹਾਂਜੀ ਬੇਟਾ। ਹੂੰ
ਤੇ ਉਹ ਦਾਦੀ ਨੇ ਕਹਿ ਦਿੱਤਾ ਕਿ ਜਿੰਨੇ ਤੂੰ ਈ ਐਮ ਆਈ ਪੇ ਕਰ ਸਕਦਾ ਈਜ਼ੀਲੀ ਤੂੰ ਕਰਦੀ, ਬਾਕੀ ਉੱਪਰਲੇ ਪੈਸੇ ਮੈਂ ਦਊਂਗੀ। ਤੇ ਹੁਣ ਕੱਲ ਅਸੀਂ ਪਲਾਨ ਬਣਾ ਲਿਆ ਕਿ ਕੱਲ ਗੱਡੀ ਲੈ ਆਉਣੀ ਹੈ।
ਤੂੰ ਕੀ ਕਰਨਾ ਪਿਆ? ਇੰਨੇ ਦਿਨ ਤੇ ਹੋਏ ਤੂੰ ਮੂੰਹ ਬਣਾਇਆ ਹੈ। ਬੇਟਾ, ਸਾਡਾ ਕੋਈ ਹੱਕ ਨਹੀਂ ਦਾਦੀ ਦੇ ਪੈਸਿਆਂ ਤੇ।
ਮੰਮੀ, ਮੈਂ ਨਹੀਂ ਉਹਨਾਂ ਨੂੰ ਫੋਰਸ ਕੀਤਾ, ਉਹਨਾਂ ਨੇ ਖੁਦ ਕਿਹਾ ਵਾ।
ਉਹਨਾਂ ਦੇ ਹੈਗੇ ਪੈਸੇ, ਲੋਕੀ ਕੀ ਕਹਿਣਗੇ? ਲੋਕਾਂ ਨੇ ਸਾਨੂੰ ਜੀਣ ਨਹੀਂ ਉਹ ਦੇਣਾ। ਤੈਨੂੰ ਪਤਾ ਨਹੀਂ ਸਮਾਜ ਕੀ ਗੱਲਾਂ ਕਰਦਾ। ਉਹਨਾਂ ਕਹਿਣਾ ਇਸੇ ਲਈ ਉਹਦੀ ਦਾਦੀ ਦੀ ਪਰਵਾਹ ਕਰਦੇ ਸੀ ਇੰਨੀ, ਉਹਨੂੰ ਪੁੱਛ ਪੁੱਛ ਕਰਦੇ ਰਹਿੰਦੇ ਸੀ। ਇਹਨਾਂ ਨੇ ਪੈਸੇ ਉਹਦੇ ਲੈਣੇ ਆ, ਸਾਡਾ ਕੋਈ ਹੱਕ ਨਹੀਂ ਉਹਦੇ ਪੈਸਿਆਂ ਤੇ।
ਮੰਮੀ, ਉਹਨਾਂ ਨੇ ਖੁਦ ਕਿਹਾ ਵਾ, ਮੈਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਫੋਰਸ ਕੀਤਾ ਕਿਸੇ ਗੱਲ ਤੋਂ।
ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤੇ ਉਂਝ ਹੀ ਨਹੀਂ ਉਹਨਾਂ ਜੀਣ ਦੇਣਾ ਹੀ।
ਭੂਆ ਆਉਣ ਡਏ ਆ ਅਬ
ਹਾਂ, ਭੂਆ ਆਂਡੇ, ਭੂਆ ਨੇ ਕਿਹਾ ਮੈਂ ਰਸਤੇ 'ਚ ਹੀ ਆ, ਪਹੁੰਚਣ ਵਾਲੀ ਆ।
ਤੇ ਭੂਆ ਨਾਲ ਕਰ ਲੈਨੇ ਆਪਾਂ ਗੱਲ।
ਆ ਗੱਲ ਕਰ ਲੈ ਫਿਰ, ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਸਾਡਾ ਹੱਕ ਹੀ ਕੋਈ ਨਹੀਂ ਆ ਉਹਦੇ ਪੈਸਿਆਂ ਤੇ। ਉਹ ਜਿ-
ਦਾਦੀ, ਦਾਦੀ, ਆ ਵੇਖੋ ਮੰਮੀ ਕੀ ਕਹਿਣ ਡਏ ਜੇ।
ਹਾਂ ਪੁੱਤਰ, ਕੀ ਕਹਿਣ ਦੇ ਨੇ?
ਮੰਮੀ ਕਹਿੰਦੇ ਤਾਂ ਤੇਰਾ ਕੋਈ ਹੱਕ ਨਹੀਂ ਬਣਦਾ ਦਾਦੀ ਦੀ ਪੈਨਸ਼ਨ ਤੇ, ਦਾਦੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੇ।
ਕਿਉਂ ਕਿਉਂ ਨਹੀਂ ਹੱਕ ਬੰਦਾ?
ਆਂਦੇ ਨਹੀਂ, ਉਹਦੀ ਗ- ਗ- ਗੱਡੀ ਨਹੀਂ ਲੈਣੀ।
ਕਿਉਂ ਨਹੀਂ ਗੱਡੀ ਲੈਣੀ?
ਚਾਹੀ ਹੈਗੀ ਤੇ ਹੈ ਵਾ ਗੱਡੀ, ਐਸੇ ਨਾਲ ਗੁਜ਼ਾਰਾ ਕਰੇ, ਜਦੋਂ ਇਹ ਕਰ ਲੈ ਸਕੇਗਾ ਆਪੇ ਵੱਡੀ ਲੈ ਲੇਗਾ।
ਤੇ ਕੋਈ ਗੱਲ ਨਹੀਂ ਹੈਗੀ, ਮੈਂ ਕਾਹਦੇ ਲਈ ਹੈਗੀ ਆ?
ਉਹ ਤੁਹਾਡੇ ਪੈਸੇ।
ਉਹ ਮੈਂ ਪੈਸਾ ਕਿਤੇ ਲੈ ਕੇ ਜਾਣਾ ਹੈ। ਉਹ ਕੋਈ ਗੱਲ ਨਹੀਂ ਹੈਗੀ, ਲੈਣ ਦੇ ਇਹਨੂੰ। ਆਪਣੇ ਜਿੰਦੇ ਜੀ ਮੈਂ ਸਭ ਕੁਝ ਲੈ ਕੇ ਦੇਣ ਦੀ ਤੇ ਫੇਰ ਕਾਹਦਾ ਹੈਗਾ?
ਦਾਦੀ, ਮੈਂ ਕੋਈ ਤੁਹਾਨੂੰ ਜ਼ਬਰਦਸਤੀ ਥੋੜੀ ਕੀਤੀ ਆ।
ਨਾ ਨਾ ਨਾ, ਇਹਨੇ ਮੈਨੂੰ ਕੋਈ ਜ਼ਬਰਦਸਤੀ ਨਹੀਂ ਕੀਤੀ। ਇੱਥੇ ਮੈਂ ਆਪਣੀ ਖੁਸ਼ੀ ਨਾਲ ਇਹਨੂੰ ਦੇਣ ਡਈ ਆ, ਜੋ ਕੁਛ ਵੀ ਲੈ ਕੇ ਦੇਣ ਡਈ ਆ। ਤੇ ਮੈਂ ਕਿੱਥੇ ਖੜਨਾ? ਸਭ ਕੁਝ ਇੱਥੇ ਹੀ ਰਹਿ ਜਾਣਾ। ਇੰਨੀ ਮੇਰੀ ਸੇਵਾ ਤੁਸੀਂ ਕਰਦੇ ਜੇ, ਸਾਰਾ ਟੱਬਰ ਮੈਨੂੰ ਅੱਗੇ ਪਿੱਛੇ ਐ ਸੋਹਣਾ ਕੱਪੜਾ ਪਵਾਉਂਦੇ ਜੇ, ਰੋਟੀਆਂ ਪਾਣੀਆਂ ਮੈਨੂੰ ਦਿੰਦੇ ਜੇ, ਹੋਰ ਮੈਨੂੰ ਕੀ ਚਾਹੀਦਾ?
ਉਹ ਤੇ ਝਾਈ ਸਾਡਾ ਫਰਜ਼ ਹੈ ਤੁਹਾਡੀ ਸੇਵਾ ਕਰਨਾ।
ਉਹ ਤੇ ਠੀਕ ਹੈ ਫਰਜ਼, ਤੇ ਮੈਂ ਵੀ ਕਹਿੰਦੀ ਹਾਂ ਫਰਜ਼ ਹੈਗਾ, ਤੇ ਫਿਰ ਇਹ ਵੀ ਤੇ ਮੇਰਾ ਫਰਜ਼ ਹੀ ਹੈ ਨਾ।
ਹਾਂ,
ਫਿਰ ਕੀ ਮੈਂ ਲੈ ਕੇ ਦੇ ਦਾਂਗੀ ਤੇ।
ਵੇਖ ਲਓ ਤਾਂ ਵੇਖ ਲੈ ਵੀ ਜਿਸ ਤਰ੍ਹਾਂ ਕਹਿੰਦੇ ਆ, ਮੈਂ ਤੇ ਹਾਂ
ਚਲੋ ਠੀਕ ਹੈ ਦਾਦੀ, ਆਪਾਂ ਫਿਰ ਮੈਂ ਚੱਲਿਆ ਵਾਂ, ਮੈਂ ਜਾ
ਹਾਂ ਹਾਂ
ਹਾਂ
ਕੇ ਗੱਲਬਾਤ ਕਰਦਾ, ਆਪਾਂ ਫਿਰ ਕੱਲ ਜਾਣਾ ਜੀ।
ਹਾਂ ਹਾਂ, ਕੱਲ੍ਹ ਜਾਵਾਂਗੇ ਆਪਾਂ।
ਚਲੋ, ਜਦੋਂ ਭੂਆ ਆ ਗਏ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ ਫਿਰ।
ਅੱਛਾ ਚੱਲ ਠੀਕ ਹੈ, ਠੀਕ ਹੈ।
ਠੀਕ। ਝਾਈ ਜੀ ਮੇਰੀ ਗੱਲ ਸੁਣੋ, ਮੈਨੂੰ ਨਾ ਲੋਕਾਂ ਦੇ ਤਾਨਿਆਂ ਤੋਂ ਬੜਾ ਡਰ ਲੱਗਦਾ ਜੇ।
ਹੂੰ।
ਲੋਕੀ ਕਹਿਣਗੇ ਕਿ ਝਾਈ ਦੀ ਪੈਨਸ਼ਨ ਵੀ ਇਹਨਾਂ ਨੇ ਸਾਂਭੀ ਹੈ, ਉਹ ਤੋਂ ਲੋਨ ਲੈ ਲਿਆ। ਮੈਨੂੰ ਬਹੁਤ ਡਰ ਲੱਗਦਾ ਇਹਨਾਂ ਗੱਲਾਂ ਤੋਂ।
ਆਏ ਹਾਏ, ਤੂੰ ਕਾਹਨੂੰ ਡਰਨ ਡਈ ਹੈ? ਪੈਨਸ਼ਨ ਮੇਰੀ, ਲੋਕਾਂ ਨੂੰ ਕੋਈ ਪੀੜ ਹੈ? ਇੰਨਾ ਕੁਛ ਤੁਸੀਂ ਮੇਰਾ ਕਰਦੀਆਂ ਜੇ, ਸਭ ਕੁਛ ਮੈਨੂੰ ਹਰ ਕੋਈ ਚੀਜ਼ ਦਿੰਦੀਆਂ ਜੇ, ਹਰ ਇੱਕ ਚੀਜ਼ ਮੇਰੀ ਸ਼ੋਭਾ ਕਰਦੀਆਂ ਜੇ ਜਿੱਥੇ ਕਿਤੇ।
ਦੇਖ ਲਓ। ਹਾਂ,
ਇਹਦਾ ਮਤਲਬ ਇਹ ਥੋੜ੍ਹੀ ਕਿ ਨਹੀਂ ਮੈਂ ਜੋ ਮਰਜ਼ੀ ਕਰਾਂ, ਮੇਰੀ ਰਕਮ ਹੈ। ਨਾਲੇ ਮੇਰਾ ਪੁੱਤਰ, ਮੈਂ ਆਪਣੇ ਪੁੱਤਰ ਨੂੰ ਉਦਾਸ ਨਹੀਂ ਮੈਂ ਵੇਖ ਸਕਦੀ।
ਨਹੀਂ ਉਦਾਸ ਤੇ ਮੇਰੇ ਕੋਲ ਵੀ ਨਹੀਂ ਵੇਖਿਆ ਜਾਂਦਾ।
ਆ ਤੇ ਫਿਰ ਕੋਈ ਗੱਲ ਨਹੀਂ ਹੈਗੀ, ਲੈਣ ਦੇ ਗੱਡੀ।
ਇਹ ਜਰਾ ਮੂੰਹ ਬਣਾਉਂਦਾ ਮੇਰੇ ਆਪਣੇ ਦਿਲ ਨੂੰ ਕੁਛ ਹੋਣ ਲੱਗ ਪੈਂਦਾ।
ਹਾਂ ਤੇ ਫਿਰ ਕੋਈ ਗੱਲ ਨਹੀਂ ਹੈਗੀ, ਨਾਲੇ ਮੈਂ ਪੈਸਾ ਕਿਤੇ ਨਾਲ ਖੜਨਾ, ਲੈਣ ਦੇ ਉਹਨੂੰ, ਕੋਈ ਗੱਲ ਨਹੀਂ।
ਹਾਂ
ਜੇ ਵੱਡੀ ਕਹਿੰਦਾ ਤੇ ਫਿਰ ਕੀ, ਉਹਦੇ ਮਨ ਦੀ ਕਾਮਨਾ ਹੈਗੀ ਕੋਈ।
ਝਾਈ ਜੀ ਮੈਂ ਕਹਿੰਦੀ ਹਾਂ ਇੱਕ ਵਾਰੀ ਫੇਰ ਸੋਚ ਲਓ। ਜਸਵੀਰ ਭੈਣ ਜੀ ਆਉਂਦੇ ਪਏ ਆ। ਹੁਣ ਫੋਨ ਆਇਆ ਉਹਨਾਂ ਦਾ, ਆਉਂਦੇ ਪਏ, ਰਸਤੇ 'ਚ ਹੀ ਹੈ, ਤੇ ਤੁਸੀਂ ਨਾ ਉਹਨਾਂ ਨਾਲ ਸਲਾਹ ਕਰ ਲਓ ਫੇਰ ਵੀ।
ਉਹ ਸਲਾਹ ਕਰੀ ਆਪਾਂ ਕਰਨੀ ਹੈ। ਤੇ ਦੱਸ, ਜੇ ਖੁਸ਼ੀਆਂ ਮੈਂ ਨਹੀਂ ਆਪਣੇ ਪੁੱਤਰ ਨੂੰ ਦੇਣੀਆਂ ਤੇ ਕਿੰਨੇ ਦੇਣੀਆਂ ਨੇ? ਅੱਜ ਤੱਕ ਮੇਰੀ ਧੀ ਦੇ ਘਰ ਫੰਕਸ਼ਨ ਹੁੰਦੇ ਨੇ, ਅੱਜ ਤੱਕ ਤੁਸੀਂ ਮੇਰੇ ਕੋਲ ਪੰਜਾ ਨਹੀਂ ਕਦੇ ਵੀ ਲਿੱਤਾ। ਜੋ ਵੀ ਉਹਦਾ ਦੁੱਖ ਸੁੱਖ ਜੋ ਵੀ ਹੈ, ਤੁਸੀਂ ਆਪੇ ਹੀ ਕਰਦੇ ਜਾਣਾ, ਤੇ ਮੇਰੇ ਕੋਲ ਅੱਜ ਤੱਕ ਕੋਈ ਪੈਸਾ ਨਹੀਂ ਤੁਸੀਂ ਲਿੱਤਾ। ਤੇ ਕੋਈ ਗੱਲ ਨਹੀਂ, ਅੱਜ ਮੇਰਾ ਪੋਤਰਾ ਮੰਗਦਾ ਪਿਆ ਚੀਜ਼ ਤੇ ਇੱਥੇ ਕਿਹੜੀ ਗੱਲ ਹੈਗੀ, ਮੈਂ ਲੈ ਦਾਂਗੀ। ਟੈਨਸ਼ਨ ਹੀ ਨਹੀਂ ਲੈਣੀ ਕਿਸੇ ਗੱਲ ਦੀ।
ਚਲੋ ਵੇਖ ਲੈ, ਉਹ ਤੇ ਝਾਈ ਜੀ ਦੁੱਖ ਸੁੱਖ ਉਹਦੇ ਨਿਭਾਉਣੇ ਸਾਡਾ ਫਰਜ਼ ਹੈ, ਨਿਭਾਉਣੇ ਚਾਹੀਦੇ ਸਾਨੂੰ। ਜੇ ਤੁਹਾਡੀ ਧੀ ਹੈ ਤੇ ਸਾਡੀ ਵੀ ਤੇ ਹੈਗੀ ਹੈ ਧੀ।
ਅੱਛਾ ਫਿਰ ਬਸ ਕੋਈ ਗੱਲ ਨਹੀਂ ਫਿਰ।
ਹਾਂ, ਇਸ ਘਰ ਦੀ ਧੀ ਹੈ ਉਹ, ਸਾਡਾ ਫਰਜ਼ ਹੈ ਉਹਦਾ ਕੰਮ ਸਾਰੇ ਸੁੱਖ ਦੁੱਖ ਨਿਭਾਉਣੇ ਉਹਦੇ ਜੀ।
ਚੱਲ ਫਿਰ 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 ਕਾਹਦੀ ਗੱਲ ਹੈਗੀ? ਜਦ ਤੁਸੀਂ ਅੱਜ ਤੱਕ ਮੇਰੇ ਕੋਈ ਪੰਜ ਪੈਸੇ ਨਹੀਂ ਕਦੀ ਲਿੱਤੇ ਤੇ ਅੱਜ ਮੇਰਾ ਪੋਤਰਾ ਮੰਗਣ ਡਿਆ ਗੱਡੀ ਤੇ ਲੈ ਲੈਂਦੇ ਗੱਡੀ, ਇੱਥੇ ਕਿਹੜੀ ਗੱਲ ਹੈਗੀ ਆ?
ਹਾਂ,
ਮੈਂ ਕਿਹੜਾ ਕਿਤੇ ਪੈਸਾ ਖੜਨਾ ਕਿਤੇ।
ਬੈਲ ਵੱਜੀ ਆ, ਦੇਖਾਂ ਕੌਣ ਆਇਆ।
ਕੌਣ ਆਣਾ? ਤੁਹਾਡੀ ਭੂਆ।
ਭੂਆ ਜੀ, ਓ ਮਾਈ ਗॉड, ਕਿੰਨੀ ਦੇਰ ਬਾਅਦ ਤੁਸੀਂ ਚੱਕਰ ਲਾਉਂਦੇ ਜੇ, ਤੁਹਾਨੂੰ ਤੇ ਟਾਈਮ ਹੀ ਨਹੀਂ ਲੱਗਦਾ ਆਉਣ ਦਾ।
ਹੂੰ ਹਾਂ, ਤੇ ਤੁਹਾਨੂੰ ਬਹੁਤ ਲੱਗਦਾ ਟਾਈਮ। ਏਸੀ ਲਾਇਆ, ਦਰਵਾਜ਼ਾ ਬੰਦ ਰੱਖਿਆ ਕਰੋ, ਤੁਹਾਨੂੰ ਬਹੁਤ ਟਾਈਮ ਲੱਗਦਾ।
ਸਾਨੂੰ ਤੁਹਾਨੂੰ ਪਤਾ ਤੇ ਆ, ਦਾਦੀ ਜੀ ਨੂੰ ਆਪਾਂ ਇਕੱਲੇ ਕਿਤਨਾ ਛੱਡ ਕੇ ਜਾਈਏ ਸਾਰੇ।
ਤੇ ਜੇ ਮੈਂ ਕਹਿੰਨੀ ਆ ਕਿ ਝਾਈ ਜੀ ਨੂੰ ਨਾਲ ਲੈ ਕੇ ਆਇਆ ਕਰੋ, ਤਦ ਵੀ ਨਹੀਂ ਤੁਸੀਂ ਮੰਨਦੇ।
ਉਹ ਕਹਿੰਦੇ ਮੇਰੇ ਕੋਲ ਸਫ਼ਰ ਨਹੀਂ ਹੁੰਦਾ ਗੱਡੀ ਦਾ।
ਹੂੰ ਬੜਾ ਅਮਰੀਕਾ ਜਾਣਾ ਜਿਹੜਾ ਝਾਈ ਨੇ ਜਹਾਜ਼ 'ਚ ਬਹਿ ਕੇ ਜਾਣਾ, ਕਿ ਝਾਈ ਕੋ ਸਫ਼ਰ ਨਹੀਂ ਹੁੰਦਾ ਹੈਗਾ।
ਤੇ ਤੁਹਾਨੂੰ ਵੀ ਤੇ ਆਪਾਂ ਜ਼ਬਰਦਸਤੀ ਬੁਲਾਇਆ, ਤੁਹਾਡਾ ਜੀ ਨਹੀਂ ਕਰਦਾ ਆਉਣ ਦਾ? ਸਹੁਰਿਆਂ 'ਚ ਤੁਹਾਡਾ ਜ਼ਿਆਦਾ ਦਿਲ ਲੱਗਾ ਵਾ।
ਮੇਰੀ ਗੱਲ ਸੁਣ, ਆਵਾਂ ਤੇ ਮੈਂ ਤਦ ਜ਼ਿਆਦਾ ਨਾ ਕਿ ਜੇ ਮੈਨੂੰ ਇਸ ਗੱਲ ਦਾ ਫਿਕਰ ਹੋਵੇ ਕਿ ਮੇਰੀ ਮਾਂ ਨੂੰ ਪਤਾ ਨਹੀਂ ਕਿਤਨਾ ਰੱਖਿਆ। ਮੈਨੂੰ ਪਤਾ ਕਿ ਤੁਸੀਂ ਮੇਰੀ ਮਾਂ ਨੂੰ ਬਹੁਤ ਵਧੀਆ ਢੰਗ ਨਾਲ ਰੱਖਿਆ ਹੋਇਆ। ਭਾਬੀ ਨੇ ਤੇ ਰੱਖਿਆ ਰੱਖਿਆ, ਗਾਂ ਭਾਬੀ ਤੇ ਨੂੰਹ ਨੇ ਵੀ ਬੜਾ ਵਧੀਆ ਰੱਖਿਆ ਹੋਇਆ।
ਸਾਡਾ ਤੇ ਫਰਜ਼ ਆ ਭੂਆ ਜੀ। ਤੇ ਹੁਣ ਤੁਸੀਂ ਨਾ ਆਏ ਜੇ ਨਾ, ਤੇ ਇਹ ਨਾ ਕਹਿਣਾ ਕਿ ਮੈਂ ਚੱਲੀ ਆ ਸ਼ਾਮੀ, ਆਪਾਂ ਨਹੀਂ ਜੇ ਜਾਣ ਦੇਣਾ ਤੁਹਾਨੂੰ।
ਹੂੰ ਅੱਛਾ, ਇਸ ਤਰ੍ਹਾਂ ਕਰਦੀ ਮੈਂ ਚਲੇ ਜਾਂਦੀ ਆ, ਇੱਥੇ ਗੱਲਾਂ ਕਰੀ ਜਾਏਂਗੇ ਕਿ ਮੈਨੂੰ ਅੰਦਰ ਵੀ ਲੈ ਕੇ ਜਾਏਂਗੇ?
ਨਹੀਂ ਬੈਠੋ, ਫੁੱਫੜ ਜੀ ਨੂੰ ਫੋਨ ਕਰ ਦਿਓ, ਮੈਂ ਨਹੀਂ ਆਂਦੀ ਦੋ ਚਾਰ ਦਿਨ।
ਬੈਠੋ ਇੱਥੇ। ਹਾਂ, ਫੁੱਫੜ ਜੀ ਨਹੀਂ ਰਹਿੰਦੇ ਮੇਰੇ ਤੋਂ ਬਗੈਰ।
ਤੁਸੀਂ ਉਹਨਾਂ ਨੂੰ ਵੀ ਇੱਥੇ ਹੀ ਬੁਲਾ ਲਓ।
ਨਹੀਂ ਯਾਰ।
ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਮੈਂ ਪਹਿਲਾਂ ਹੀ ਕਹਿ ਦਿੱਤਾ।
ਅੱਛਾ, ਹੂੰ ਹੋਰ ਸੁਣਾ ਤੂੰ?
ਮੈਂ ਤੇ ਵਧੀਆ ਭੂਆ ਜੀ।
ਇੱਧਰ ਵੇਖ, ਐਨਕ ਬਸ ਸਵੇਰ ਦੀ ਲਾਈ ਆ ਤੇ ਮੈਂ ਲੱਭਦੀ ਪਈ ਐਨਕ, ਮੇਰੀ ਐਨਕ ਕਿੱਥੇ, ਐਨਕ ਕਿੱਥੇ ਆ?
ਐਨ
ਬਾਹਰ ਆ ਕੇ ਪਤਾ ਲੱਗਾ ਮੈਨੂੰ।
ਗਰਮੀ ਬੜੀ। ਤੁਸੀਂ ਡਰਾਈਵਰ ਦੇ ਨਾਲ ਆਏ?
ਹਾਂ, ਉਤਾਰ ਕੇ ਮੈਨੂੰ ਤੇ ਚਲੇ ਗਿਆ, ਉਹਨੇ ਥੋੜਾ ਕੰਮ ਕਰਨਾ ਸੀ ਤੇ ਮੈਂ ਕਹਿ ਤਾ ਤਿੰਨ ਚਾਰ ਘੰਟੇ ਤੱਕ ਲੈ ਜਾ। ਅੱਛਾ ਭਾਬ
ਤਿੰਨ ਚਾਰ ਘੰਟੇ ਤੱਕ ਨਹੀਂ, ਮੈਂ ਕਹਿ ਦਿੱਤਾ ਜੇ ਡਰਾਈਵਰ ਆਇਆ ਮੈਂ ਵਾਪਸ ਭੇਜ ਦੇਣਾ ਉਹਨੂੰ।
ਅੱਛਾ ਮੇਰੀ ਗੱਲ ਸੁਣ, ਕੋਈ ਪਰੌਂਠੇ ਪਰਾਂਠੇ ਤੇ ਨਹੀਂ ਨਾ ਬਣਾਏ? ਤੈਨੂੰ ਪਤਾ ਨਾ ਮੈਂ ਕੀ ਖਾਣਾ, ਪੀਜ਼ਾ, ਕੁਲਚਾ ਤੇ ਨਾਲ ਭਿੱਜੀ ਮੱਠੀ, ਬਸ ਉਹ ਖਾਣੀ।
ਪੀਜ਼ਾ, ਕੁਲਚਾ, ਮੱਠੀ।
ਅੱਛਾ ਮੇਰੀ ਗੱਲ ਸੁਣ, ਭਾਬੀ ਹੁਣੀ ਅੰਦਰ ਆ?
ਅੰਦਰ ਗੱਲਾਂ ਲੱਗੇ।
ਅੱਛਾ ਚੁੱਪ ਕਰ, ਮੈਨੂੰ ਇਹ ਦੱਸ ਘਰ ਸਭ ਕੁਝ ਠੀਕ ਤੇ ਆ?
ਸਭ ਵਧੀਆ, ਉਹ ਤੇ ਅੰਦਰ ਗਏ ਆ ਰੈਸਟ ਕਰਨ ਵਾਸਤੇ।
ਨਹੀਂ ਨਹੀਂ, ਉਹ ਨਹੀਂ ਗੱਲ ਯਾਰ। ਪਹਿਲਾਂ ਭਾਬੀ ਨੇ ਫੋਨ ਕੀਤਾ ਮੈਨੂੰ ਕਿ ਜਸਵੀਰ ਭੈਣ ਜੀ ਆਓ, ਕੋਈ ਜ਼ਰੂਰੀ ਕੰਮ ਆ। ਫਿਰ ਬਾਅਦ ਚੋਂ ਝਾਈ ਜੀ ਦਾ ਫੋਨ ਆ ਗਿਆ ਕਿ ਜਸਵੀਰ ਆ, ਕੋਈ ਜ਼ਰੂਰੀ ਕੰਮ ਆ। ਤੇ ਸਰਦਾਰ ਜੀ ਮੈਨੂੰ ਕਹਿਣ ਲੱਗੇ ਕਿ ਐਡਾ ਕਿਹੜਾ ਜ਼ਰੂਰੀ ਕੰਮ ਆ, ਕਿਤੇ ਕੋਈ ਐਨੀਵਰਸਰੀ ਤੁਹਾਡੀ? ਹਜੇ ਨਹੀਂ।
ਨਹੀਂ ਨਹੀਂ ਭੂਆ ਜੀ, ਪਤਾ ਨਹੀਂ ਝਾਈ ਜੀ ਕਹਿੰਦੇ ਸੀ ਤੁਹਾਡੇ ਨਾਲ ਜ਼ਰੂਰੀ ਕੰਮ ਆ, ਮੈਂ ਤੇ ਤੁਹਾਨੂੰ ਮਿਲਣ ਵਾਸਤੇ ਬੁਲਾਇਆ ਸੀਗਾ। ਮੇਰਾ ਤੇ ਦਿਲ ਬੜਾ ਕਰਨ ਡਿਆ, ਕੱਲ ਮੈਂ ਜ਼ਬਰਦਸਤੀ ਕਹਿ ਕੇ ਫੋਨ ਕਰਵਾਇਆ।
ਅੱਛਾ, ਤੁਸੀਂ ਬੜੀਆਂ ਤਿੰਨੇ ਜਣੀਆਂ ਚਲਾਕ ਜੇ ਹੈਂ, ਇੱਕੋ ਕੰਮ 'ਚ ਸਾਰੇ ਜਾਂਦੇ ਜੇ, ਹੈ ਨਾ? ਭਾਬੀ ਨੂੰ ਵੀ ਕੰਮ ਆ, ਉਹਨੂੰ ਵੀ, ਤੈਨੂੰ ਵੀ ਕੋਈ, ਹੈ ਨਾ? ਤੇ ਜੇ ਮੈਨੂੰ ਕੱਲੇ ਕੱਲੇ ਸੱਦ ਲਓ
ਮੈਨੂੰ ਤੇ ਕੰਮ ਆ। ਮੈਂ ਹੁਣ ਤੁਸੀਂ ਕਹੋਗੇ ਇੱਥੇ ਹੀ ਬੈਠ ਹੀ ਗੱਲਾਂ ਕਰੀ ਜਾਂਦੀ, ਨਾ ਮੈਨੂੰ ਪਾਣੀ ਦੇਣ ਦੀ ਨਾ ਕੁਛ।
ਤੇ ਦੋ ਨਾ ਫਿਰ
ਤੇ ਤੁਹਾਡੇ ਵਾਸਤੇ ਮੈਂ ਤੁਹਾਡਾ ਫੇਵਰੇਟ ਸ਼ਰਬਤ ਬਣਾਇਆ, ਮੈਨੂੰ ਪਤਾ ਸੀ ਤੁਸੀਂ ਆ।
ਖਸਖਸ ਵਾਲਾ ਹਰੇ ਨਾ।
ਹਰੇ ਰੰਗ ਦਾ।
ਚੱਲ ਚੱਲ ਲੈ ਕੇ ਆ, ਲੈ ਕੇ ਆ।
ਚੱਲ ਠੀਕ ਆ, ਮੈਂ ਲੈ ਕੇ ਆਨੀ।
ਉਹ ਭਾਬੀ ਜੀ, ਮੈਂ ਅੰਦਰ ਆਵਾਂ ਕਿ ਤੁਸੀਂ ਬਾਹਰ ਆਵੋਗੇ?
ਆ ਗਈ ਜਸਵੀਰ ਜੀ, ਜਸਵੀਰ ਆ ਗਈ ਜੀ।
ਲੈ
ਇਹ ਵੇਖੋ, ਇਹ ਵੇਖੋ, ਆਏ ਹਾਏ।
ਨਹੀਂ, ਪਹਿਲਾਂ ਮੈਂ ਆਪਣੀ ਅੰਬੜੀ ਨੂੰ ਤਾਂ ਮਿਲ ਲਵਾਂ।
ਹਾਂ ਹਾਂ ਜ਼ਰੂਰ ਕੇ, ਹੋਰ ਕੀ ਹੈ।
ਹਾਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ।
ਮੈਂ ਤੇ ਆਪ ਕਿੰਨੇ ਦਿਨਾਂ ਦੀ ਉਦਾਸ ਬੈਠੀ ਹੋਈ ਆ।
ਹਾਂ
ਆ ਵੇਖਾਂ,
ਹਾਂ, ਮੈਂ ਕਹੀਏ ਪਤਾ ਨਹੀਂ ਕਿੰਨਾ ਚਿਰ ਹੀ ਹੋ ਗਿਆ ਮੇਰੀ ਧੀ ਆਈ
ਹਾਂ,
ਇੱਕ ਗੱਲ ਦੱਸਾਂ, ਮੈਨੂੰ ਨਾ ਤੁਹਾਡੇ ਦੋਵਾਂ ਦਾ ਕੋਈ ਫਿਕਰ ਨਹੀਂ ਹੈਗਾ।
ਨੂੰ।
ਮੇਰੀਆਂ ਦੋ ਦੋ ਮਾਵਾਂ ਜੋ ਆ,
ਹਾਂ ਹਾਂ ਇਹ
ਕਿਉਂ ਨਹੀਂ ਲੈ
ਇੱਕ ਤਾਂ ਆ ਮਾਂ
ਕਿਉਂ ਨਹੀਂ।
ਕਿਹੜੀ
ਹਾਂ ਹਾਂ
ਤੇ ਜਿਹੜੀ ਭਾਬੀ ਆ ਉਹ ਵੀ ਮਾਂ।
ਹਾਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ।
ਹਾਂ, ਕਿਉਂ ਨਹੀਂ, ਕਿਉਂ ਨਹੀਂ ਹੈ।
ਹਾਂ ਭਾਈ,
ਹਾਂ, ਚੱਲ ਬੈਠ ਬੈਠ।
ਬੈਠੋ ਬੈਠੋ, ਗਰਮੀ
ਰਾਜੀ, ਬੈਠ ਬੈਠ,
ਹਾਂ, ਮੈਂ ਬੈ ਤੂੰ ਬੈਠ ਨਾ, ਬਾਹਰੋਂ
ਬੜੀ, ਬਹਿ ਜਾਓ ਬਹਿ ਜਾਓ। ਮੈਂ
ਬੈਠ
ਆਈ ਹੈ, ਕੋਈ ਗੱਲ ਨਹੀਂ ਹੈ।
ਮੈਂ ਤਾਂ ਚਾਈ ਜੀ ਬਹਿਣਾ, ਤੁਸੀਂ ਬੈਠੋ।
ਬੈਠ ਬੈਠ ਬੈਠ।
ਆ ਕੋਈ ਨਹੀਂ, ਬਹਿ ਬਹਿ।
ਗੋਲਡੀ ਨੂੰ ਨਾਲੇ ਆਵਾਜ਼ ਦੋ। ਗੋਲਡੀ ਮੈਂ ਕਿਹਾ ਕਿੱਥੇ ਹੈਗਾ? ਆਵਾਜ਼ ਦੋ ਉਹਨੂੰ।
ਦੇ
ਹਾਂ, ਕੋਈ ਆਉਣ ਲੱਗਾ, ਆਉਣ ਲੱਗਾ ਬੋਲਦੇ।
ਵੇ ਗੋਲਡੀ ਆ ਜਾ, ਕਿੰਨੇ ਦਿਨ ਹੋ ਗਏ। ਹਾਏ, ਰਾਤੀ ਮੈਨੂੰ ਫੋਨ ਕਰਨ ਡਿਆ ਸੀ, ਮੈਨੂੰ ਪਤਾ ਨਹੀਂ ਕਹਿਣ ਡਿਆ ਸੀ ਕਿ ਭੂਆ ਜੀ ਕੋ ਗੱਡੀ ਨਵੀਂ ਆਈ, ਮੈਂ ਲੈਣ ਲੱਗਾ।
ਅੱਛਾ, ਕੀ ਕਹਿੰਦਾ ਜੀ?
ਮੈਂ ਕਿਹਾ ਚੱਲ ਲੈ ਲਾ। ਕਹਿੰਦਾ ਜਿਸ ਤਰ੍ਹਾਂ ਦੀ ਫੁੱਫੜ ਜੀ ਦੀ ਗੱਡੀ ਹੈ ਨਾ, ਮੈਂ ਉਸ ਤਰ੍ਹਾਂ ਦੀ ਲੈਣੀ ਹੈ। ਮੈਨੂੰ ਬੜੀ ਖੁਸ਼ੀ ਹੋਈ।
ਹੂੰ, ਮੈਂ ਹੀ ਇਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗੀ, ਨਵੀਂ ਗੱਡੀ ਹੈ ਨਾ, ਤੂੰ ਲੈ ਲੈ, ਕੁਛ ਨਹੀਂ ਹੁੰਦਾ।
ਹਾਂ
ਚੱਲ ਚਾਈ ਜੀ, ਚੱਲ ਕੋਈ ਗੱਲ ਨਹੀਂ, ਲੈ ਲਈਦਾ।
ਹਾਂ,
ਲੈ ਆ ਕਿਰਨ ਪਾਣੀ।
ਗੋਲਡੀ ਆ ਜਾ ਬਈ, ਆ ਜਾ, ਭੂਆ ਜੀ ਆ ਗਈ।
ਪਾਣੀ ਤੇ ਹੈਗਾ ਨਹੀਂ ਆ। ਮੈਂ ਤੇ ਤੁਹਾਡੇ ਲਈ ਫੇਵਰੇਟ ਸ਼ਰਬਤ ਬਣਾ ਕੇ ਲਿਆਈ ਆ। ਫੜੋ ਗਲਾਸ।
ਅੱਛਾ ਅੱਛਾ,
ਕਿ ਸਾਰੇ ਪੀਣੇ?
ਮੈਂ ਨਹੀਂ ਪੀਣਾ।
ਲੋ ਦਾਦੀ ਜੀ।
ਲੈ
ਸਤਿ ਸ਼੍ਰੀ ਅਕਾਲ।
ਸਾਰੇ
ਆ ਗਏ ਵੀ।
ਲੈ, ਮੇਰਾ ਸ਼ੇਰ ਪੁੱਤ ਆ ਗਿਆ।
ਠੀਕ ਠਾਕ ਜੀ।
ਫੜ ਨੀ ਪਾਣੀ ਫੜ। ਤੇਰੇ ਕਰਕੇ ਪਤਾ ਮੇਰੇ ਸਹੁਰਿਆਂ 'ਚ ਕਿੰਨੀ ਟੌਰ ਆ ਹੈ। ਸਾਰੇ ਕਹਿੰਦੇ ਨੇ ਕਿ ਭੂਆ ਦਾ ਭਤੀਜਾ ਸ਼ੇਰ ਹੈਗਾ, ਕਿੱਡਾ ਉੱਚਾ ਲੰਬਾ ਜਵਾਨ। ਚੱਲ ਬਹਿ ਜਾਣੀ ਪੁੱਤ, ਐਡਵਾਂਸ ਵਿੱਚ ਤੈਨੂੰ ਗੱਡੀ ਦੀਆਂ ਵਧਾਈਆਂ ਬਹੁਤ ਬਹੁਤ।
ਬੈਠੋ, ਬਹਿ ਜਾਓ। ਵਧਾਈਆਂ ਨਹੀਂ, ਕੱਲ ਨਾਲ ਜਾਣਾ ਵਾ।
ਤੁਸੀਂ ਵੀ ਨਾਲ ਹੀ ਜਾਣਾ ਵਾ।
ਮੈਂ ਅੱਜ ਚੱਲ।
ਬਹਿ ਜਾਓ, ਬਹਿ ਜਾਓ, ਕੱਲ ਨਾਲ ਜਾਣਾ ਵਾ।
ਜਾ- ਲਿਆਓ। ਤੇ ਹੁਣ
ਅੱਛਾ ਇੱਕ ਮਿੰਟ, ਇੱਕ ਮਿੰਟ। ਹੁਣ ਝਾਈ ਜੀ, ਤੁਹਾਡਾ ਸੂਟ ਤੇ ਮੈਂ ਦਿੱਤਾ ਬੁਟੀਕ ਤੇ, ਉਹਨਾਂ ਮੈਨੂੰ ਥੋੜਾ ਪਸੰਦ ਨਹੀਂ ਆਇਆ ਸੀ, ਉਹਨੇ ਨਾ ਮਤਲਬ ਵਧੀਆ ਢੰਗ ਨਾਲ ਨਹੀਂ ਸੀ ਸੀਤਾ ਸੀ।
ਹਾਂ, ਅੱਛਾ
ਤੇ ਆ ਮੇਰੀ ਕਿਰਨ ਰਾਣੀ ਦਾ ਵੇਖ,
ਵਾਓ, ਰਾਣੀ ਕਲਰ।
ਅੱਛਾ, ਹਾਏ ਹਾਏ, ਹਾਂ
ਤੇ ਤੂੰ ਹੈ ਹੀ ਰਾਣੀ ਆ। ਮੇਰੀ ਗੱਲ ਸੁਣ, ਉਹ ਗੱਲ ਛੱਡ, ਆੜੀ ਤੇਰੀ ਦਾਦੀ ਸੱਸ ਆ ਨਾ, ਇਹਨੂੰ ਫਿੱਕੇ ਰੰਗ ਪਸੰਦ ਹੀ ਨਹੀਂ ਹੈਗੇ। ਅੱਜ ਤੱਕ ਤੇ ਇਹਨੇ ਕਦੀ ਭਾਬੋ ਨੂੰ ਨਹੀਂ ਫਿੱਕੇ ਰੰਗ ਪਾਣ ਦਿੱਤੇ।
ਤੇ ਆਪਾਂ ਵੀ ਇਹਨਾਂ ਨੂੰ ਫਿੱਕੇ ਨਹੀਂ ਲੈ ਕੇ ਦਿੰਦੇ।
ਵਾਕਈ
ਹਾਂ, ਤੇ ਆਹ ਤੁਹਾਡੀ ਆ ਸ਼ਰਟ ਪਾ ਕੇ ਟਰਾਈ ਕਰ ਲਿਓ ਇੱਕ ਵਾਰੀ, ਠੀਕ ਆ?
ਹਾਂ।
ਠੀਕ ਹੈ ਭਾਬੀ?
ਠੀਕ ਹੈ। ਤੇ ਨਹੀਂ, ਇਹਦੀ ਕੀ ਜ਼ਰੂਰਤ ਸੀ?
ਮੈਨੂੰ ਕੱਪੜਾ ਬੜਾ।
ਨਹੀਂ, ਅਸੀਂ ਦੇਣਾ ਤੁਹਾਨੂੰ ਕਿ ਅਸੀਂ ਤੇਰੇ ਕੋਲ ਲੈਣਾ? ਕੀ ਲੋੜ ਸੀ ਇਹਦੀ? ਐਵੇਂ ਤੂੰ ਖਰਚਾ ਕਰਕੇ ਇੰਨਾ ਆਨੀ ਹੈ।
ਭਾਬੀ, ਭਾਬੀ ਤੁਸੀਂ ਮੇਰੇ ਕੋਲ ਕਦੀ ਕੁਝ ਲਿਆ ਹੈ? ਕਦੀ ਵੀ ਨਹੀਂ ਲਿਆ। ਬਸ ਮੈਨੂੰ ਦਿੰਦੇ ਹੀ ਰਹਿੰਦੇ ਜੇ, ਜਦੋਂ ਵੇਖੋ ਕੋਈ ਨਾ ਕੋਈ ਬਹਾਨੇ, ਆਹ ਵੀ ਚੀਜ਼ ਲੈ ਜਾ, ਉਹ ਵੀ ਚੀਜ਼ ਲੈ ਜਾ।
ਤੇ ਮੈਂ ਕੀ ਕਰਦੀ ਆ ਜੇ ਮਾੜਾ ਮੋਟਾ ਦੇ ਦਿੰਦੀ ਆ? ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਨਹੀਂ ਦਿੰਦੀ, ਮੈਨੂੰ ਦਿੰਦੀ ਆ, ਇਹਨਾਂ ਦੇ ਬਣੇ ਤੁਹਾਨੂੰ ਦੇ ਦੇਣੇ।
ਮੈਨੂੰ ਦੇ ਤਾਂ ਤੁਸੀਂ ਨਹੀਂ ਨਾ ਲੈਣਾ, ਤੁਸੀਂ ਨਾ ਲਓ, ਮੈਨੂੰ ਤੇ ਉਹ ਸੂਟ ਬੜਾ ਪਸੰਦ ਆ, ਮੈਂ ਤੇ
ਠੀਕ
ਅੱਛਾ,
ਲਵਾਂਗੀ ਬਈ।
ਹਾਂ
ਫਿਟਿੰਗ ਪਾ ਕੇ ਦੇਖ ਲਿਓ ਕਿਉਂਕਿ ਕੱਪੜਾ ਠੀਕ ਹੈ।
ਠੀਕ ਹਾਂ, ਬਹੁਤ
ਚਲੋ ਚੱਲ ਆ ਲੈ ਫੜਨੀ, ਚੱਲ ਸਾਂਭ ਆਪਣੇ।
ਲੈ।
ਦੱਸੋ ਝਾਈ ਜੀ, ਮੈਂ ਜਲਦੀ ਜਾਣਾ, ਮੈਨੂੰ ਸਰਦਾਰ
ਜਲਦੀ ਤੇ ਜਾਇਆ ਨਹੀਂ ਜਾਣਾ, ਕਿਉਂਕਿ ਕੱਲ ਗੱਡੀ ਲੈਣ ਜਾਣਾ ਤੇ ਸਾਰਿਆਂ ਨੇ ਇਕੱਠਿਆਂ ਨੇ ਜਾਣਾ ਵਾ।
ਹਾਂ,
ਹੁਣ ਤੁਸੀਂ ਇਹ ਨਾ ਕਿਹੋ ਕਿ ਉਹਨਾਂ ਦਾ ਫੋਨ ਆਇਆ, ਬੱਚੇ ਵੀ ਵੱਡੇ ਹੀ ਆ। ਫੋਨ ਕਿਹਦਾ ਆ ਗਿਆ?
ਮੇਰਾ ਆ ਗਿਆ ਜੀ।
ਝਾਈ ਨੇ ਸੰਨ ਸੰਤਾਲੀ ਦਾ ਫੋਨ ਰੱਖਿਆ ਤੇ ਜੇ
ਕੰਪਨੀ ਵਾਲੇ ਦਾ ਵਾ, ਕੰਪਨੀ ਵਾਲੇ ਦਾ ਵਾ।
ਫੜਾ ਗਿਆ ਨਾ, ਕਿਹੜਾ ਹੈਗਾ ਕੰਪਨੀ ਵਾਲਾ?
ਕੰਪਨੀ
ਝਾਈ ਜੀ, ਵੈਸੇ ਕੰਪਨੀ ਵਾਲੇ ਤੁਹਾਨੂੰ ਜ਼ਿਆਦਾ ਮਿਸ ਨਹੀਂ ਕਰਦੇ?
ਹਾਂ, ਕਰਦੇ ਹੀ ਹੈ।
ਤੇ ਤੁਸੀਂ ਜੁ- ਦੂਜਾ ਕਿਉਂ ਨਹੀਂ ਫੋਨ ਲੈਂਦੇ?
ਉਹ ਕੋਈ ਨਹੀਂ ਯਾਰ, ਲੈ ਲਾਂਗੇ
ਮਿਲ
ਪਤਾ ਨਹੀਂ,
ਕਦੇ।
ਆਇਆ ਕਰੋ ਕੰਪਨੀ ਵਾਲਿਆਂ ਨੂੰ।
ਅੱਛਾ, ਮੇਲਾ ਦੀਆਂ ਕਦੀ।
ਫੋਨ ਇਹਨਾਂ ਨੂੰ ਆਪਾਂ ਫੋਨ ਦੂਜਾ ਦਿੱਤਾ ਵੀ ਸੀ, ਕਹਿੰਦੇ ਮੇਰੇ ਕੋ ਨਹੀਂ ਇਹ ਚੱਲਦਾ, ਮੇਰੇ ਕੋ ਨਹੀਂ ਚੱਲਦਾ।
ਆਹੋ ਆਹ, ਮੈਨੂੰ ਜਾਚ ਨਹੀਂ ਆਉਂਦੀ ਚਲਾਉਣ ਦੀ ਨਾ।
ਝਾਈ ਜੀ, ਔਰ ਤੁਸੀਂ ਸਗੋਂ ਡਰਾਮੇ ਵੇਖਿਆ ਕਰੋ।
ਅੱਛਾ, ਮੇਰੇ ਕੋਲ ਟਾਈਮ ਹੀ ਨਹੀਂ ਕਿੱਥੇ ਹੁੰਦਾ ਈ, ਸਾਰੀ ਦਿਹਾੜੀ ਉਹ ਕਹਿਣਾ।
ਹਾਂ, ਆਏ ਹਾਏ, ਨੂੰਹ ਦੇ ਪੋਤਰੇ ਨੂੰਹ ਚਾਰੇ ਚ ਲੱਗੀ ਰਹਿੰਦੀ।
ਆ
ਅੱਛਾ ਝਾਈ ਜੀ, ਜਲਦੀ ਦੱਸੋ ਕੀ ਕੰਮ ਹੈਗਾ ਮੇਰੇ ਨਾਲ, ਮੈਂ ਫਿਰ ਜਾਣਾ ਵੀ।
ਚਲ ਆਓ ਕਮਰੇ 'ਚ ਆ ਜਰਾ, ਮੈਂ ਜ਼ਰੂਰੀ ਕੰਮ ਹੈਗਾ ਤੇਰੇ ਨਾਲ।
ਹਾਂ
ਜਾਓ ਜਾਓ ਜਾਓ, ਮਾਵਾਂ ਧੀਆਂ
ਜਾਓ,
ਝਾਈ ਜੀ,
ਦਾ ਕਈ ਸਲਾਹ ਹੁੰਦੀ ਹੈ।
ਅਜੇ ਤੱਕ ਤੇ ਕਦੀ ਆਪਾਂ ਇਕੱਲਿਆਂ ਨੇ ਮਾਵਾਂ ਧੀਆਂ ਨੇ ਗੱਲ ਨਹੀਂ ਕੀਤੀ, ਅੱਜ ਐਸਾ ਕਿਹੜਾ ਕੰਮ ਹੈ ਜਿਹੜਾ ਇਕੱਲੇ ਤੁਸੀਂ ਮੈਨੂੰ ਅੰਦਰ ਜਾ ਕੇ ਕਰਨੀ ਗੱਲ?
ਉਹ ਨਹੀਂ, ਜ਼ਰੂਰੀ ਕੰਮ ਹੈਗਾ ਨਾ, ਐਸ ਕਰਕੇ।
ਚਲੋ ਭੂਆ ਜੀ
ਚੱਲ
ਜਾਓ
ਜਾਓ ਤੁਸੀਂ।
ਆ
ਜਾਓ, ਸੁਣੋ ਤੇ ਸਹੀ ਝਾਈ ਜੀ ਕੀ ਕਹਿੰਦੇ ਆ, ਕੋਈ ਦਿਲ ਦੀ ਗੱਲ ਕਰਨੀ ਹੋਣੀ ਹੈ, ਜਾਓ।
ਚੱਲ ਆ
ਚਲੋ ਆਈ।
ਚੱਲ ਹੋ ਆਓ।
ਹਾਂਜੀ।
ਚੱਲ।
ਮੰਮੀ, ਝਾਈ ਜੀ ਨੇ ਕਿਹੜੀ ਜ਼ਰੂਰੀ ਗੱਲ ਕਰਨੀ ਆ ਭੂਆ ਜੀ ਨਾਲ? ਅੱਜ ਤੱਕ ਤੇ ਕਦੀ ਕੀਤੀ ਨਹੀਂ ਆ।
ਕੋਈ ਨਹੀਂ ਪੁੱਤ, ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਹੈ। ਕੋਈ ਗੱਲ ਹੋ ਸਕਦੀ ਐਸੀ ਉਹਨਾਂ ਦਿਲ ਦੇ ਵਿੱਚ ਜਿਹੜੀ ਉਹ ਧੀ ਨਾ ਕਰਕੇ ਉਹਨਾਂ ਦਿਲ ਨੂੰ ਸਕੂਨ ਮਿਲਣਾ, ਠੰਡ ਪੈਣੀ, ਉਹ ਸਾਡੇ ਨਾਲ ਨਾ ਕਰਨੀ ਹੋਵੇ। ਕੋਈ ਗੱਲ ਨਹੀਂ, ਫਿਰ ਕੀ। ਤੂੰ ਤੂੰ ਕੁਲਚੇ ਵਾਲਿਆਂ ਨੂੰ ਫੋਨ ਕਰ, ਆਰਡਰ ਦੇ ਕੁਲਚਿਆਂ ਦਾ। ਤੇਰੀ ਭੂਆ ਨੂੰ ਕੁਲਚੇ ਬੜੇ ਪਸੰਦ ਆ।
ਹਾਂਜੀ ਹਾਂਜੀ ਮੰਮੀ, ਪਤਾ ਮੈਨੂੰ ਭੂਆ ਜੀ ਨੂੰ ਕੁਲਚੇ ਬੜੇ ਪਸੰਦ ਆ, ਉਹਨਾਂ ਦੇ ਆਂਦੇ ਹੀ ਮੈਂ ਕਹਿ ਤਾ ਸੀਗਾ ਤੇ ਮੈਂ ਕਰ ਲੈਂਦੀ ਆ ਫੋਨ।
ਹਾਂ ਹਾਂ, ਕੁਲਚੇ ਬੜੇ ਪਸੰਦ ਆ। ਹਾਂ ਆ ਕਰ ਲੈ ਫਿਰ ਫੋਨ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸਾਨੂੰ ਟਾਈਮ ਮਿਲਿਆ ਫਿਰ ਤੋਂ ਕੁਝ ਕੁ ਕਮੈਂਟਸ ਰੀਡ ਕਰਨ ਦੇ ਲਈ, ਤੇ ਮੈਂ ਅੱਜ ਕੁਝ ਕਮੈਂਟਸ ਰੀਡ ਕਰਨ ਜਾ ਰਹੀ ਹਾਂ। ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਸਭ ਤੋਂ ਪਹਿਲਾ ਕਮੈਂਟ ਹੈਗਾ ਵਾ ਬਲੈਕ ਬਲੈਕ ਐਫ ਐਫ, ਤੇ ਇਹਨਾਂ ਦਾ ਕਮੈਂਟ ਹੈ very nice video, so thank you. ਮੈਂ ਤਿੰਨ ਚਾਰ ਕਮੈਂਟਸ ਇਕੱਠੇ ਪੜਾਂਗੀ ਤੇ ਫਿਰ ਬਾਅਦ ਚ ਉਹਨਾਂ ਦੇ ਰਿਪਲਾਈ ਕਰਾਂਗੀ। ਤੇ ਅਗਲਾ ਕਮੈਂਟ ਹੈ ਕਮਲ ਦੇਵੀ ਜੀ ਦਾ, very nice video, thank you so much. ਤੇ ਦੇਸੀ ਤੜਕਾ, ਕਿਰਨ ਬਹੁਤ ਸੋਹਣੀ ਲੱਗਦੀ, thank you thank you thank you ਜੀ। ਤੇ ਪੂਨਮ ਐਫ ਟੀ ਦਾ ਕਮੈਂਟ ਹੈ, ਕਿਰਨ ਮੈਮ ਆਪਕੀ ਆਵਾਜ਼ ਬਹੁਤ ਬੜੀਆ ਹੈ, thank you so much ਜੀ ਪੂਨਮ ਜੀ। ਅਨਿਤ Anita Rani, very nice video. Pinky Chopra, very nice story, Pinky Chopra in Jalandhar city, thank you Pinky Chopra ji. ਤੁਹਾਡਾ ਪਹਿਲਾਂ ਵੀ ਕਮੈਂਟ ਆਇਆ ਸੀਗਾ ਤੇ ਅੱਜ ਮੈਂ ਤੁਹਾਡਾ ਨਾਮ ਲੈ ਲਿਆ। ਤੇ ਅਗਲਾ ਕਮੈਂਟ ਹੈ ਕੇ ਕੇ Punjab police, very very nice video. ਤੇ ਨੈਕਸਟ ਕਮੈਂਟ ਹੈ ਕਰਨ ਨਈਅਰ, ਕਿਰਨ ਜੀ ਆਪਕਾ ਸੂਟ ਬਹੁਤ ਅੱਛਾ ਹੈ। ਤੇ ਨੈਕਸਟ ਕਮੈਂਟ ਹੈ, thank you Karan Nayyar ji. Next comment ਹੈ Deepika Balla, very nice video, thank you, thank you so much ਜੀ। ਤੇ ਅੱਜ ਮੈਂ ਇੰਨੇ ਕੀ ਕਮੈਂਟ ਰੀਡ ਕਰਨ ਜਾ ਰਹੀ ਹਾਂ। ਤੇ ਕਈਆਂ ਦਾ ਕਮੈਂਟ ਆਇਆ ਸੀਗਾ ਕਿ ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ, ਤੇ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੀ ਹਾਂ। ਤੇ ਜਿਹੜੇ ਜਿਹੜੇ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਆ, ਉਹ ਕਮੈਂਟਸ ਦੇ ਵਿੱਚ ਆਪਣੇ ਅੰਮ੍ਰਿਤਸਰ ਦਾ ਨਾਮ ਲਿਖੋ, ਤੇ ਜਿਹੜੇ ਬਾਕੀ ਹੋਰ ਵੀ ਕਿਸੇ ਸਿਟੀਜ਼ ਤੋਂ ਕਰਦੇ ਆ, ਉਹ ਵੀ ਸਾਰੇ ਜਣੇ ਜ਼ਰੂਰ ਲਿਖਿਓ। ਤੇ ਸਾਰਿਆਂ ਦੇ ਸ਼ਹਿਰਾਂ 'ਚ ਕਿੰਨੀ ਕੁ ਗਰਮੀ ਪੈਂਦੀ ਜ਼ਰੂਰ ਦੱਸਿਓ। ਇੱਥੇ ਤੇ ਬਹੁਤ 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 ਹੱਦ ਤੋਂ ਜ਼ਿਆਦਾ ਗਰਮੀ ਆ। ਗਰਮੀ ਦੇ ਵਿੱਚ ਸ਼ੂਟ ਕਰਨਾ ਵੀ ਓਨਾ ਹੀ ਡਿਫੀਕਲਟ ਆ, ਕਿਉਂਕਿ ਅਗਰ ਆਪਾਂ ਏਸੀ ਔਨ ਕਰਦੇ ਆ ਤੇ ਆਵਾਜ਼ ਆ ਜਾਂਦੀ ਆ ਏਸੀ ਦੀ। ਤੇ ਇਸ ਕਰਕੇ ਸਾਡੀਆਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਸੀਂ ਵੇਖਦੇ ਜ਼ਰੂਰ ਹੋ ਚੈਨਲ ਨੂੰ, ਬਟ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ। ਤੇ ਪਲੀਜ਼ ਸਾਰਿਆਂ ਨੂੰ ਇਹੋ ਹੀ ਮੈਂ ਬੇਨਤੀ ਕਰਾਂਗੀ ਕਿ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟਾਂ 'ਚ ਆਪਣਾ ਪਿਆਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਅਗਰ ਸਾਡੀਆਂ ਸਟੋਰੀਜ਼ ਵਧੀਆ ਲੱਗਦੀਆਂ ਹੋਣ, ਮੇਰੇ ਹਿਸਾਬ ਨਾਲ ਵਧੀਆ ਹੀ ਲੱਗਦੀਆਂ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ। ਤੇ thank you ਸਾਰਿਆਂ ਨੂੰ, ਬਹੁਤ ਬਹੁਤ ਜ਼ਿਆਦਾ ਧੰਨਵਾਦ ਮੈਨੂੰ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਤੇ ਇਤਨਾ ਹੀ Kiran Maan ਦਾ ਚੈਨਲ ਦੇਖਦੇ ਰਹੋ ਤੇ ਅੱਗੇ ਸ਼ੇਅਰ ਕਰਦੇ ਰਹੋ। Thank you ਜੀ।